ਖਨੌਰੀ ਬਾਰਡਰ ਤੇ ਬਾਪੂ ਡੱਲੇਵਾਲ ਸਾਹਿਬ ਦੀ ਸਪੋਰਟ ਦੇ ਵਿੱਚ ਇੱਕ ਵੀਰ ਤੇ ਨਾਲ ਭੈਣਾਂ ਹੋਰੀਆਂ ਆਈਆਂ ਵੀ ਨੇਗੀਆਂ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਸਾਹਿਬ ਜੀ ਫਤਿਹ। ਕਿੱਥੋਂ ਪਹੁੰਚੇ ਭੈਣ ਜੀ ਆਪਾਂ?
ਆਪਾਂ ਜੀ ਖੈੜ ਤੋਂ ਆਏ ਆ, ਪਿੰਡ ਖੂਨੀ ਮਾਜਰਾ।
ਠੀਕ ਹੈ, ਪੁੰਨੀ ਪੁੰਨੀ ਮਾਜਰਾ, ਖੂਨੀ ਮਾਜਰਾ।
ਖੂਨੀ ਮਾਜਰਾ, ਹਾਂਜੀ।
ਠੀਕ ਹੈ, ਠੀਕ ਹੈ। ਪਹਿਲੀ ਵਾਰ ਆਏ ਉੱਥੇ ਜਾਂ ਬਾਈ ਪਹਿਲਾਂ ਵੀ ਆਉਣੇ ਹੋ?
ਮਤਲਬ ਪਿਛਲੇ ਧਰਨੇ ਵੇਲੇ ਵੀ ਆਏ ਸੀਗੇ, ਹੁਣ ਇਸ ਧਰਨੇ ਵੇਲੇ ਪਹਿਲੀ ਵਾਰ ਆਏ ਆ ਜੀ।
ਠੀਕ ਹੈ, ਇਸ ਵੇਲੇ ਪਹਿਲੀ ਵਾਰ ਆਏ ਹੋਏ। ਗੱਲ ਉਹੀ ਹੈ ਵੀ ਜਿਹੜੇ ਜਾਗਦੀਆਂ ਜ਼ਮੀਰਾਂ ਵਾਲੇ ਪਹੁੰਚਦੇ ਹੈਗੇ ਹਨਾ, ਗੱਲ ਤਾਂ ਉੱਥੇ ਹੀ ਆ ਜਾਂਦੀ ਜਦੋਂ ਆਪਦੇ ਜ਼ਮੀਰ ਨੇ ਇਜਾਜ਼ਤ ਦਿੱਤੀ ਹੋਈ ਹੈਗੀ। ਮੰਨ ਲਓ ਜ਼ਮੀਰ ਜਾਗਿਆ ਉਹਨੇ।
ਵੀਰੇ ਗੱਲ ਉਹ ਨਹੀਂ, ਗੱਲ ਇਹ ਹੈ ਕਿ ਪਿਛਲੇ ਧਰਨੇ ਵੇਲੇ ਜੋਸ਼ ਕਿੰਨਾ ਸੀ ਹਨਾ।
ਹਾਂ,
ਇਸ ਵਾਰ ਜਿਹੜਾ ਇੱਕ ਤਾਂ ਭਾਈ ਅੰਮ੍ਰਿਤਪਾਲ ਸਿੰਘ ਵੇਲੇ ਇਹਨਾਂ ਨੇ ਪਾਵਰ ਸ਼ੋਅ ਕੀਤਾ ਸਰਕਾਰ ਨੇ, ਉਦੋਂ ਬਾਅਦ ਚ ਇੱਕ ਤਾਂ ਵੈਸੇ ਲੋਕ ਡਰ ਗਏ ਤੇ ਉਹ ਲੋਕ ਇਹ ਨਹੀਂ ਸਮਝੇ ਕਿ ਉਹ ਪਾਵਰ ਸ਼ੋਅ ਹੋਇਆ ਹੀ ਡਰਾਉਣ ਵਾਸਤੇ ਸੀ।
ਹੂੰ, ਸਹੀ ਗੱਲ ਹੈ। ਠੀਕ ਹੈ,
ਉਦੋਂ ਬਾਅਦ ਚੋਂ ਅਥਰੂ ਗੈਸ ਦੇ ਗੋਲੇ, ਕੁਛ ਇੱਕ ਮੀਡੀਆ ਵਾਲੇ ਵੀਡੀਓ ਇਹੋ ਜਿਹੀਆਂ ਪਾ ਦਿੰਦੇ ਆ, ਬੰਦਾ ਘਰੇ ਬੈਠਾ ਦੇਖਦਾ ਸੋਚਦਾ ਪਤਾ ਨਹੀਂ ਉੱਥੇ ਕੀ ਆ।
ਸਹੀ ਗੱਲ ਹੈ।
ਹੁਣ ਜੇ ਆਵਾਂਗੇ, ਹੁਣ ਆ ਭਾਬੀ ਹੈ ਮੇਰੀ, ਆ ਮੇਰਾ ਵੀਰਾ, ਹੁਣ ਬੱਚਿਆਂ ਨੂੰ ਘਰੇ ਛੱਡ ਕੇ ਅਸੀਂ ਆਏ ਆ ਵੀ ਹਾਜ਼ਰੀ ਭਰ ਕੇ ਆਉਣ ਚ ਕੀ ਹੋ ਜਾਊਗਾ ਹਨਾ।
ਠੀਕ ਹੈ, ਠੀਕ ਹੈ, ਹਾਂ, ਬਿਲਕੁਲ ਬਿਲਕੁਲ ਬਿਲਕੁਲ,
ਸਾਰਿਆਂ ਨੂੰ ਕੰਮ ਹੁੰਦੇ ਆ ਆਪਦੇ ਘਰਾਂ 'ਚ, ਸਾਰੇ ਕੰਮਾਂ ਕਾਰ ਵਾਲੇ ਠੀਕ ਆ, ਪਰ ਜਿਵੇਂ ਜਿਵੇਂ ਟਾਈਮ ਲੱਗਦਾ, ਜਿਵੇਂ ਜਿਵੇਂ ਤੁਹਾਨੂੰ ਮੌਕਾ ਮਿਲਦਾ, ਇੱਕ ਵਾਰ ਗੇੜਾ ਤਾਂ ਮਾਰੋ ਘੱਟੋ ਘੱਟ, ਇਹ ਤਾਂ ਲੱਗੇ ਵੀ ਹਾਂ ਇਹ ਠੰਡਾ ਨਹੀਂ ਹੈਗਾ ਮਾਹੌਲ, ਤੇ ਹਲੇ ਹੈਗੇ ਆ, ਹਲੇ ਨਾ ਮਾਹੌਲ ਠੰਡਾ ਨਾ ਆਪਣਾ ਧਰਨਾ ਠੰਡਾ, ਵੀ ਜਿਹੜੀਆਂ ਚੀਜ਼ਾਂ ਜਦੋਂ ਤੱਕ ਪੂਰੀਆਂ ਨਹੀਂ ਹੁੰਦੀਆਂ ਉਦੋਂ ਤੱਕ ਆਪਾਂ ਸੋਚ ਵੀ ਕਿਵੇਂ ਲਿਆ ਕਿ ਨਹੀਂ ਕੁਛ ਨਹੀਂ ਬਣਨਾ ਹਨਾ, ਵੀ ਜਾਂ ਉੱਥੇ ਜਾ ਕੇ ਪਤਾ ਨਹੀਂ ਕੀ ਹੋ ਜਾਊਗਾ।
ਸਹੀ ਗੱਲ ਹੈ, ਬਿਲਕੁਲ, ਹਾਂ, ਹੂੰ, ਬਿਲਕੁਲ ਬਿਲਕੁਲ ਬਿਲਕੁਲ,
ਉਦੋਂ ਸਰਕਾਰਾਂ ਨੇ ਇਹੀ ਸੋਚ ਕੇ ਪਾਵਰ ਸ਼ੋਅ ਕੀਤਾ ਸੀ ਵੀ ਅਸੀਂ ਜੇ ਇੱਕ ਬੰਦੇ ਵਾਸਤੇ ਬਾਹਰੋਂ ਆਰਮੀ ਬੁਲਾ ਸਕਦੇ ਹਾਂ ਦੂਜੀਆਂ ਸਟੇਟਾਂ ਤੋਂ, ਤਾਂ ਅਸੀਂ ਤੁਹਾਡੇ ਲਈ ਇੰਨੇ ਇਕੱਠ ਵਾਸਤੇ ਤਾਂ ਪਤਾ ਨਹੀਂ ਕੀ ਕਰ ਦਾਂਗੇ।
ਹੂੰ, ਬਿਲਕੁਲ ਬਿਲਕੁਲ,
ਉਹ ਚੀਜ਼ਾਂ ਦਿਮਾਗ 'ਚ ਬਹਿ ਗਈਆਂ ਆਪਣੇ ਲੋਕਾਂ ਦੇ ਪੂਰਾ।
ਸਹੀ ਗੱਲ ਹੈ। ਕਿਤੇ ਨਾ ਕਿਤੇ ਡਰ ਬੈਠ ਗਿਆ ਲੋਕਾਂ ਦੇ ਹਨਾ।
ਉਹ ਉਹਦਾ ਮਕਸਦ ਹੀ ਇਹ ਸੀ, ਨਹੀਂ ਤਾਂ ਇੱਕ ਬੰਦੇ ਪਿੱਛੇ ਇੰਨਾ ਤਾਂਡਵ ਕਰਨਾ ਜਾਂ ਤਿੰਨ ਦਿਨ ਨੈੱਟ ਬੰਦ ਰੱਖਣਾ, ਉਹ ਕੋਈ ਮਤਲਬ ਬਣਦਾ ਨਹੀਂ ਸੀ।
ਬਿਲਕੁਲ ਬਿਲਕੁਲ ਬਿਲਕੁਲ
ਉਹਦਾ ਪਿੱਛੇ ਉਹਦਾ ਜਿਹੜੀ ਸਾਜ਼ਿਸ਼ ਸੀ ਉਹ ਇਹੀ ਸੀ ਵੀ ਲੋਕਾਂ ਦੇ ਮਨ 'ਚ ਆਪਾਂ ਡਰ ਕਿਵੇਂ ਪੈਦਾ।
ਬਿਲਕੁਲ ਬਿਲਕੁਲ। ਨਹੀਂ ਬਿਲਕੁਲ, ਬਹੁਤ ਸੋਹਣੀ ਤੁਸੀਂ ਗੱਲ ਕੀਤੀ ਆ ਹਨਾ। ਮਤਲਬ ਤੁਹਾਡੀ ਗੱਲ ਸੁਣ ਕੇ ਮੇਰੇ ਵੀ ਦਿਮਾਗ ਦੇ ਵਿੱਚ ਇਹ ਗੱਲ ਜਾਗੀ ਵੀ ਹਾਂ ਯਾਰ ਸਹੀ ਗੱਲ ਹੈ।
ਆਪਾਂ ਤਾਂ ਹੀ ਕਹਿੰਦੇ ਆ ਵੀ ਹੁਣ ਹੁਣ ਆਹੀ ਚੀਜ਼ਾਂ ਤਾਂ ਦਿਖਾ ਰਹੇ ਆ ਜਾਣ ਕੇ ਮੀਡੀਆ ਵਾਲੇ ਵੀ ਨਹੀਂ ਹੁਣ ਪਹਿਲਾਂ ਵਾਲਾ ਰੋਹ ਨਹੀਂ ਰਿਹਾ, ਹੁਣ ਪਹਿਲਾਂ ਵਾਲਾ ਇਕੱਠ ਨਹੀਂ ਹੈਗਾ ਧਰਨੇ ਤੇ, ਹੁਣ ਕਿਸਾਨ ਆ ਜਿਹੜੇ ਡਰ ਗਏ ਹਨਾ, ਹੁਣ ਲੋਕ ਡਰ ਗਏ, ਹੁਣ ਨੌਜਵਾਨ ਆ ਨਹੀਂ ਰਹੇ।
ਹਾਂ, ਹੂੰ, ਬਿਲਕੁਲ, ਹੂੰ,
ਨਹੀਂ, ਕੋਈ ਉਹ ਚੀਜ਼ ਨਹੀਂ ਹੈਗੀ, ਉਹ ਸਿਰਫ ਉਹਨਾਂ ਨੇ ਜਿਹੜਾ ਇੱਕ ਦਿਮਾਗ 'ਚ ਵਹਿਮ ਪਾਇਆ, ਉਹਨਾਂ ਨੂੰ ਲੱਗਦਾ ਸ਼ਾਇਦ ਹੈਗਾ, ਪਰ ਨਹੀਂ, ਸਾਡੇ ਦਿਮਾਗਾਂ 'ਚ ਕੋਈ ਵਹਿਮ ਨਹੀਂ ਹੈਗਾ, ਚਾਹੇ ਹਨਾ ਜੋ ਮਰਜ਼ੀ ਹੋ ਜੇ।
ਬਿਲਕੁਲ ਬਿਲਕੁਲ, ਸਹੀ ਗੱਲ ਹੈ।
ਤੇ ਜਦੋਂ ਬਜ਼ੁਰਗ ਇੰਨਾ ਕੁਝ ਕਰ ਸਕਦੇ ਆ, ਆਪਾਂ ਤਾਂ ਫੇਰ ਵੀ ਹਨਾ ਆਪਣੇ ਖੂਨ ਤਾਂ ਹਜੇ ਫੇਰ ਗਰਮ ਹੀ ਆ।
ਨਹੀਂ ਬਿਲਕੁਲ ਸਹੀ ਗੱਲ ਹੈ, ਸਹੀ ਗੱਲ ਹੈ। ਨਹੀਂ ਨਹੀਂ, ਬਿਲਕੁਲ ਬਿਲਕੁਲ। ਸਭ ਤੋਂ ਵੱਡੀ ਗੱਲ ਆ ਭੈਣੇ, ਤੁਸੀਂ ਬਹੁਤ ਸੋਹਣੀਆਂ ਗੱਲਾਂ ਆਖੀਆਂ ਨੇ ਹਨਾ। ਤੇ ਇਸੇ ਤਰ੍ਹਾਂ ਜੀ ਡਰ ਦਾ ਮਾਹੌਲ ਲੋਕਾਂ ਦੇ ਵਿੱਚ ਹੈਗਾ, ਪਰ ਬਾਈ ਇੱਥੇ ਡਰਨ ਵਾਲੀ ਕੋਈ ਗੱਲ ਨਹੀਂ ਹੈਗੀ। ਤੁਸੀਂ ਦੇਖੋ ਭੈਣੇ, ਤੈਨੂੰ ਆ ਕੇ ਲੱਗਿਆ, ਮੰਨ ਲਓ ਪਹਿਲਾਂ ਤੁਹਾਡੇ ਵੀ ਦਿਮਾਗ 'ਚ ਇਹ ਹੋਊ ਵੀ ਕਿਤੇ ਧਰਨਾ ਠੰਡਾ ਜਾਂ ਹੋਰ ਆ ਹਨਾ, ਉਰੇ ਆ ਕੇ ਦੇਖੋ ਤੁਸੀਂ ਮਗਰ ਕਿੰਨਾ ਜੋਸ਼ ਹੈ।
ਵੀਰੇ ਬਿਲਕੁਲ ਬਿਲਕੁਲ, ਅਸੀਂ ਆਪਾਂ ਘੱਟੋ ਘੱਟ ਨਹੀਂ ਤਾਂ ਡੇਢ ਦੋ ਕਿਲੋਮੀਟਰ ਤਾਂ ਤੁਰ ਕੇ ਆਏ ਆ ਗੱਡੀ ਤੱਕ ਵੀਰੇ, ਪਿੱਛੋਂ ਤੁਰ ਕੇ ਆਏ ਆ, ਇੰਨਾ ਲੰਬਾ ਧਰਨਾ ਸੀਗਾ।
ਹਾਂ ਦੇਖ ਲਓ, ਬਿਲਕੁਲ ਬਿਲਕੁਲ,
ਦੂਜੀ ਗੱਲ, ਪਿਛਲੀ ਵਾਰ ਕਿਸੇ ਨੂੰ ਕਹਿਣ ਦੀ ਲੋੜ ਨਹੀਂ ਸੀ ਪਈ ਕਿ ਧਰਨੇ ਤੇ ਆ ਜਾਓ, ਸਾਰੇ ਆਪੇ ਆ ਰਹੇ ਸੀ।
ਹੂੰ, ਬਿਲਕੁਲ ਬਿਲਕੁਲ ਬਿਲਕੁਲ,
ਐਤਕੀ ਦੇਖ ਲਓ ਵੀ ਕਿੰਨੇ ਜਾਣਿਆਂ ਨੂੰ ਵੀਡੀਓ ਪਾ ਪਾ ਕੇ ਕਹਿਣਾ ਪੈ ਰਿਹਾ ਵੀ ਸਾਰੇ ਪਹੁੰਚੋ ਪਹੁੰਚੋ।
ਸਹੀ ਗੱਲ ਹੈ, ਬਿਲਕੁਲ ਬਿਲਕੁਲ।
ਵੀ ਇਹ ਥੋੜੀ ਜਿਹੀ ਆਪਣੇ ਲੋਕਾਂ ਨੂੰ ਵੀ ਸੋਚਣੀ ਚਾਹੀਦੀ ਆ ਗੱਲ ਵੀ ਬੁਲਾਉਣਾ ਕਿਉਂ ਪੈ ਰਿਹਾ ਹਨਾ, ਬੁਲਾਉਣਾ ਨਾ ਪਵੇ।
ਹਾਂ, ਇੱਕ ਉਹਦਾ ਕਾਰਨ ਕੀ ਹੈ ਨਾ, ਜਿਵੇਂ ਹਾਂ ਜਿਵੇਂ ਤੁਸੀਂ ਡਰ ਵਾਲੀ ਗੱਲ ਕਹੀ ਆ, ਆਪਣੇ ਸਿੰਗਰ ਵੀ ਡਰੇ ਬੈਠੇ ਨੇਗੇ।
ਉਦੋਂ ਦੇਖੋ ਹਾਂ ਗੱਲ ਸਹੀ ਗੱਲ ਹੈ।
ਉਹ ਚੀਜ਼ਾਂ ਹੋਈਆਂ ਹੀ ਨਹੀਂ ਆ ਵੀਰੇ। ਪਿਛਲੇ ਧਰਨੇ ਤੋਂ ਬਾਅਦ ਗੱਲਾਂ ਇੰਨੀਆਂ ਹੋਈਆਂ। ਤੁਸੀਂ ਇਹ ਤਾਂ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦਿੱਤੀ ਹੈ ਭਾਈ ਅੰਮ੍ਰਿਤਪਾਲ ਸਿੰਘ ਵਾਲੀ।
ਹੂੰ ਬਿਲਕੁਲ ਬਿਲਕੁਲ ਹਾਂ ਸਹੀ ਗੱਲ ਹੈ।
ਹੁਣ ਸਿੰਗਰਾਂ ਦੀ ਗੱਲ ਰਹੀ, ਉਹਨਾਂ ਨੂੰ ਖਬਰ ਹੈ ਕਿੰਨੇ ਕੁ ਫੋਨ ਗਏ ਹੋਣੇ ਆ, ਕਿੰਨੇ ਕੁ ਵੱਡੇ ਅਹੁਦਿਆਂ ਵਾਲਿਆਂ ਨੇ ਫੋਨ ਕਰੇ ਹੋਣੇ ਆ, ਸਰਕਾਰਾਂ ਨੇ ਕਿਹਨੂੰ ਕਿਹਨੂੰ ਫੋਨ ਕਰਾਏ ਹੋਣੇ, ਕਿਤੋਂ ਕਿਤੋਂ ਸੈਂਟਰ ਤੋਂ ਵੀ ਆਪਣੀ ਸਟੇਟ ਗਵਰਨਮੈਂਟ ਨੂੰ ਪ੍ਰੈਸ਼ਰ ਹੋਊਗਾ, ਉਹਨਾਂ ਨੇ ਗਾਹਾਂ ਆਪਣੇ ਮੁੰਡਿਆਂ ਤੇ, ਆਪਣੇ ਸਿੰਗਰਾਂ ਤੇ, ਆਰਟਿਸਟਾਂ ਤੇ ਪ੍ਰੈਸ਼ਰ ਪਾਇਆ ਹੋਣਾ।
ਬਿਲਕੁਲ, ਜਿਵੇਂ ਈਡੀ ਵਾਲਿਆਂ ਦੀ ਰੇਡ ਪਈ ਤੀ। ਹਾਂ ਬਿਲਕੁਲ ਬਿਲਕੁਲ ਬਿਲਕੁਲ। ਹਾਂ
ਬੱਬੂ ਮਾਨ ਬਾਈ ਨੇ ਪਿਛਲੀ ਵਾਰ ਕਿਸੇ ਨੂੰ ਇੱਕ ਵਾਰ ਵੀ ਕਿਹਾ ਸੀ ਵੀ ਧਰਨੇ ਤੇ ਪਹੁੰਚੋ? ਐਤਕੀ ਉਹਨਾਂ ਨੂੰ ਵੀ ਵੀਡੀਓ 'ਚ ਕਹਿਣਾ ਪੈ ਗਿਆ, ਹਾਲਾਂਕਿ ਉਹ ਕਦੇ ਬਿਆਨ ਨਹੀਂ ਦਿੰਦੇ।
ਉਹਨਾਂ ਨੂੰ ਵੀ ਸਹੀ ਗੱਲ ਹੈ, ਬਿਆਨ ਨਹੀਂ ਦਿੰਦੇ ਨਾ, ਉਰੇ ਆ ਕੇ ਵੀ ਗਏ ਨੇ ਉਦੋਂ ਦੇਖ ਲਓ।
ਹਾਂ, ਆ ਕੇ ਗਏ। ਪਿਛਲੀ ਵਾਰ ਉਹਨਾਂ ਨੇ ਕਿਹਾ ਸੀ ਵੀ ਸਭ ਇੱਥੇ ਠੀਕ ਹੈ, ਪਿਛਲੀ ਵਾਰ ਉਹਨਾਂ ਨੇ ਇਹੋ ਜਿਹਾ ਕੋਈ ਬਿਆਨ ਨਹੀਂ ਸੀ ਦਿੱਤਾ। ਐਤਕੀ ਉਹਨਾਂ ਨੂੰ ਵੀ ਕਹਿਣਾ ਪੈ ਗਿਆ ਵੀ ਭਾਈ ਆਓ, ਕਿਉਂ ਨਹੀਂ ਆ ਰਹੇ?
ਸਹੀ ਗੱਲ ਆ, ਬਿਲਕੁਲ ਬਿਲਕੁਲ ਨਹੀਂ ਸਹੀ ਗੱਲ ਆ, ਬਿਲ- ਬਿਲਕੁਲ
ਵੀ ਇਹ ਚੀਜ਼ਾਂ ਥੋੜੀਆਂ ਜੀਆਂ ਆਪਣੇ ਲੋਕਾਂ ਨੂੰ ਸੋਚਣੀਆਂ ਚਾਹੀਦੀਆਂ, ਨਿਕਲੋ ਬਾਹਰ, ਕੁਛ ਨਹੀਂ ਹੈਗਾ ਹਲੇ ਵੀ, ਹਨਾ।
ਬਿਲਕੁਲ
ਸਰਕਾਰਾਂ ਨੇ ਜ਼ੋਰ ਪਹਿਲਾਂ ਵੀ ਬਹੁਤ ਲਾਏ ਆ, ਗਾਂਹ ਵੀ ਲਾਉਣਗੇ, ਪਰ ਉਹ ਚੀਜ਼ਾਂ ਸਿਰਫ ਆਪਣੇ ਦਿਮਾਗ 'ਚ ਬਿਠਾਉਣ ਵਾਸਤੇ ਹੁੰਦੀਆਂ ਨੇ, ਹੋਰ ਕੁਛ ਨਹੀਂ।
ਬਿਲ ਬਿਲਕੁਲ ਬਿਲਕੁਲ ਸਹੀ ਗੱਲ ਹੈ, ਸਹੀ ਗੱਲ ਆ, ਬਿਲਕੁਲ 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 ਆ ਸਹੀ ਗੱਲ ਹੈ, ਸਹੀ ਗੱਲ ਆ, ਹਾਂ
ਉਹਨਾਂ ਨੂੰ ਬਣਾਉਣ ਵਾਲੇ ਆਪਾਂ ਵਾਂ, ਖਤਮ ਕਰਨ ਵਾਲੇ ਵੀ ਆਪਾਂ ਹੀ ਆ, ਹਨਾ। ਧੱਕਾ ਕਰਨਗੇ, ਅਗਲੀ ਵਾਰ ਆ ਜਾਣਗੇ ਫਿਰ, ਸਿੱਧੀ ਜੀ ਗੱਲ ਆ। ਕਿੰਨੀ ਕੁ ਲੰਬੀ ਧੱਕਾਸ਼ਾਹੀ ਵੀ ਕਿੰਨੀ ਕੁ ਲੰਬੀ ਚੱਲ ਸਕਦੀ ਹੈ, ਜ਼ਿਆਦਾ ਲੰਬੀ ਨਹੀਂ ਹੋ।
ਸਹੀ ਗੱਲ ਆ, ਸਹੀ ਗੱਲ ਆ, ਬਿਲਕੁਲ। ਬਾਕੀ ਇਹ ਪੰਜਾਬ ਆ ਹਨਾ, ਤੇ ਇਹਦਾ ਇਹ ਨਹੀਂ ਪਤਾ ਕਦੋਂ ਕਿਹਨੂੰ ਤਖਤਾਂ ਤੋਂ ਥੱਲੇ ਕਰਦੇ।
ਬਿਲਕੁਲ ਬਿਲਕੁਲ। ਦੇਖ ਲਓ, ਆਪਾਂ ਤਾਂ ਬਾਹਲੀ ਪਿੱਛੇ ਨਹੀਂ ਜਾਂਦੇ ਆ।
ਹਾਂ
ਤਿੰਨ ਸਰਕਾਰਾਂ ਐਂ ਦਹਾਕਿਆਂ 'ਚ ਬਦਲੀਆਂ ਨੇ।
ਸਹੀ ਗੱਲ ਹੈ।
ਪਹਿਲਾਂ ਆਪਾਂ ਬਾਦਲਾਂ ਨੂੰ ਦੇਖ ਲਓ ਲਾਤਾ, ਫਿਰ ਆਪਾਂ ਕਾਂਗਰਸੀਆਂ ਨੂੰ ਲਾਤਾ, ਹੁਣ ਇਹਨਾਂ ਨੂੰ ਲਾ ਦਾਂਗੇ ਜੇ ਧੱਕਾ ਕਰਨਗੇ, ਹਨਾ।
ਹੂੰ ਸਹੀ ਗੱਲ ਹੈ, ਸਹੀ ਗੱਲ ਹੈ, ਬਿਲਕੁਲ ਨਹੀਂ ਸਹੀ ਗੱਲ ਹੈ,
ਆਪਣੇ ਲੋਕਾਂ ਨੇ ਕਿੱਥੇ ਨਹੀਂ ਆਪਣਾ ਜ਼ੋਰ ਦਿਖਾਇਆ।
ਬਿਲਕੁਲ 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 ਹਾਂ
ਵੋਟਾਂ ਆਪਣੇ ਹੱਥਾਂ, ਸਰਕਾਰਾਂ ਬਣਾਉਣ ਵਾਲੇ ਆਪਾਂ ਵਾਂ, ਸਰਕਾਰਾਂ ਆਪਾਂ ਨੂੰ ਨਹੀਂ ਬਣਾਉਂਦੀਆਂ, ਆਪਾਂ ਉਹਨਾਂ ਨੂੰ ਬਣਾਉਂਦੇ ਹਾਂ।
ਸਹੀ ਗੱਲ ਆ, ਬਿਲਕੁਲ ਨਹੀਂ ਬਿਲਕੁਲ। ਬਹੁਤ ਚੰਗਾ ਲੱਗਿਆ ਬਾਈ, ਤੇਰੀ ਇੰਨੀ ਸੋਹਣੀ ਸੋਚ ਆ ਹਨਾ। ਮੈਂ ਕਹਿੰਦਾ ਵੀ ਤੁਸੀਂ ਦੇਖ ਲਓ ਵੀ ਇੱਕ ਮੋਹਾਲੀ ਵਾਲੇ ਏਰੀਏ 'ਚ ਨਹੀਂ ਉੱਥੇ ਐ ਹੁੰਦਾ, ਅਗਲਾ ਕਹਿੰਦਾ ਵੀ ਯਾਰ ਕੁੜੀਆਂ ਕੱਲੀਆਂ ਰੀਲਾਂ ਤੱਕ ਹੀ ਉਹ ਹੋਣਗੀਆਂ ਹਨਾ। ਇਹ ਕੁੜੀ ਯਾਰ ਮੈਂ ਤਾਂ ਆਪ ਹੈਰਾਨ ਆ ਬਾਈ, ਇੰਨੀ ਜ਼ਿਆਦਾ ਯਾਰ ਨੌਲੇਜ ਚੱਕੀ ਫਿਰਦੀ ਆ ਹਨਾ। ਬਹੁਤ ਧੰਨਵਾਦ ਭੈਣੇ।
ਵੀਰੇ ਉਹੀ ਗੱਲ ਹੈ ਨਾ, ਉਹ ਲੋਕ ਸਾਹਮਣੇ ਨਹੀਂ ਆਉਂਦੇ ਹੁੰਦੇ।
ਹਾਂ ਸਹੀ ਗੱਲ ਆ, ਬਿਲਕੁਲ ਉਹ ਸਾਹਮਣੇ ਨਹੀਂ ਆਉਂਦੇ, ਸਹੀ ਗੱਲ। ਨਹੀਂ ਨਹੀਂ ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ, ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ।
ਬਿਲਕੁਲ। ਧੰਨਵਾਦ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।